pathankot ਜ਼ਿਲ੍ਹੇ ਦੇ ਸ਼ਾਹਪੁਰ ਕੰਡੀ ਥਾਣਾ ਪੁਲਿਸ ਨੇ ਹੋਟਲ ਵਿਖੇ ਚੱਲ ਰਹੇ ਸੈਕਸ ਰੈਕਟ ਦਾ ਪਰਦਾਫਾਸ਼ ਕਰਨ ਦਾ ਦਾਅਵਾ ਪੇਸ਼ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ hotel and restaurant Mini Goa Shahpur Kandi ਦੇ ਵਿੱਚ ਰੰਗ ਰਲੀਆਂ ਮਨਾਉਣ ਆਏ ਤਿੰਨ ਜੋੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਤੁਹਾਨੂੰ ਇੱਥੇ ਵੀ ਦੱਸ ਦਈਏ ਕਿ ਹੋਟਲ ਐਂਡ ਰੈਸਟੋਰੈਂਟ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਾਉਣ ਵਾਲੇ ਮਿਨੀ ਗੋਆ ਹੋਟਲ ਸ਼ਾਹਪੁਰੀ ਕੰਡੀ ਵਿਖੇ ਥਾਣਾ ਸ਼ਾਹਪੁਰੀ ਕੰਡੀ ਪੁਲਿਸ ਵੱਲੋਂ ਛਾਪਾ ਮਾਰ ਕੇ ਤਿੰਨ ਜੋੜਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੁਰ ਕੰਡੀ ਦੀ ਪ੍ਰਭਾਰੀ ਸਬ ਇੰਸਪੈਕਟਰ ਅਮਨਪ੍ਰੀਤ ਕੌਰ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ। ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ। ਹਾਂਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ। ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।
pathankot ਜ਼ਿਲ੍ਹੇ ਦੇ ਸ਼ਾਹਪੁਰ ਕੰਡੀ ਥਾਣਾ ਪੁਲਿਸ ਨੇ ਹੋਟਲ ਵਿਖੇ ਚੱਲ ਰਹੇ ਸੈਕਸ ਰੈਕਟ ਦਾ ਪਰਦਾਫਾਸ਼ ਕਰਨ ਦਾ ਦਾਅਵਾ ਪੇਸ਼ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ hotel and restaurant Mini Goa Shahpur Kandi ਦੇ ਵਿੱਚ ਰੰਗ ਰਲੀਆਂ ਮਨਾਉਣ ਆਏ ਤਿੰਨ ਜੋੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਤੁਹਾਨੂੰ ਇੱਥੇ ਵੀ ਦੱਸ ਦਈਏ ਕਿ ਹੋਟਲ ਐਂਡ ਰੈਸਟੋਰੈਂਟ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਾਉਣ ਵਾਲੇ ਮਿਨੀ ਗੋਆ ਹੋਟਲ ਸ਼ਾਹਪੁਰੀ ਕੰਡੀ ਵਿਖੇ ਥਾਣਾ ਸ਼ਾਹਪੁਰੀ ਕੰਡੀ ਪੁਲਿਸ ਵੱਲੋਂ ਛਾਪਾ ਮਾਰ ਕੇ ਤਿੰਨ ਜੋੜਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੁਰ ਕੰਡੀ ਦੀ ਪ੍ਰਭਾਰੀ ਸਬ ਇੰਸਪੈਕਟਰ ਅਮਨਪ੍ਰੀਤ ਕੌਰ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਹਾਂਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ। ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ। ਹਾਂਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ। ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।